ਇੱਕ ਵਾਰ ਫੇਰ ਮੌਸਮ 'ਚ ਵੱਡਾ ਬਦਲਾਵ ਆ ਗਿਆ ਹੈ। ਜੇ ਗੱਲ ਅੰਮ੍ਰਿਤਸਰ ਦੀ ਕਰੀਏ ਤੇ ਕੱਲ ਤੋਂ ਬਾਅਦ ਅੱਜ ਦਾ ਦਿਨ ਹਲਕਾ ਜੇ ਧੁੱਪ ਜ਼ਰੂਰ ਨਿਕਲੀ ਹੈ, ਪਰ ਆਉਣ ਵਾਲੇ 10 ਦਿਨ ਤੱਕ ਸਾਨੂੰ ਬੱਦਲ ਹੀ ਬੱਦਲ ਔਰ ਧੁੱਪ ਦੇ ਦਰਸ਼ਨ ਨਹੀਂ ਹੋਣਗੇ। ਇਸ ਵੇਲੇ ਅਸੀਂ ਹੈਰੀਟੇਜ ਸਟਰੀਟ ਦੇ ਵਿੱਚ ਖੜੇ ਹਾਂ, ਜਿੱਥੇ ਸ਼ਰਧਾਲੂਆਂ ਦੀ ਆਮਦ ਉਸੇ ਤਰ੍ਹਾਂ ਹੀ ਹੈ, ਪਹਿਲਾਂ ਵਾਂਗ ਹੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਮੌਸਮ ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਆਵੇ, ਇਹਨਾਂ ਸ਼ਰਧਾਲੂਆਂ ਦੀ ਗਿਣਤੀ ਦੇ ਆਮਦ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਹਰ ਰੋਜ਼ ਪਹੁੰਚਦੀਆਂ ਨੇ, ਚਾਹੇ ਮੀਂਹ ਆਵੇ, ਚਾਹੇ ਹਨੇਰੀ ਆਵੇ, ਚਾਹੇ ਬੱਦਲ ਹੋਣ ਤੇ ਚਾਹੇ ਗਰਮੀ ਹੋਵੇ। ਜਿਸ ਤਰ੍ਹਾਂ ਕਿ ਅਸੀਂ ਗਰਮੀ ਨੂੰ ਇਹਨਾਂ ਦਿਨਾਂ ਦੇ ਵਿੱਚ welcome ਕਰਨ ਲਈ ਬਿਲਕੁਲ ਤਿਆਰ ਹੁੰਨੇ ਹਾਂ, ਪਰ ਮੌਸਮ ਦੇ ਬਦਲਾਵ ਨੇ ਥੋੜਾ ਜਿਹਾ ਫਿਰ ਚੇਂਜ ਕਰ ਦਿੱਤਾ ਹੈ। ਫਿਰ ਸਵੈਟਰਸ, ਆਪਣੇ ਗਰਮ ਕੱਪੜੇ ਅਸੀਂ ਕੱਢ ਲਏ ਨੇ ਔਰ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸੈਲਾਨੀ ਨੇ, ਜਿਹੜੇ ਸ਼ਰਧਾਲੂ ਨੇ, ਉਹਨਾਂ ਦੇ ਵੀ ਜਿਹੜਾ ਪਹਿਰਾਵਾ ਹੈ, ਗਰਮ ਕੱਪੜਿਆਂ ਦਾ ਪਹਿਰਾਵਾ ਨਜ਼ਰ ਆ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਲਗਭਗ ਅਸੀਂ ਮੌਸਮ ਨੂੰ, ਠੰਡ ਸਰਦੀ ਨੂੰ ਅਲਵਿਦਾ ਕਹਿ ਚੁੱਕੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੋਲੀ ਦਾ ਤਿਉਹਾਰ ਆ ਜਾਂਦਾ ਹੈ, ਕਿਉਂਕਿ ਹੁਣ ਹੋਲੀ ਜਿਹੜੀ ਹੈ ਮਾਰਚ ਦੇ ਵਿੱਚ ਆਏਗੀ ਔਰ ਮਾਰਚ ਦੇ ਥੋੜੀ ਦੂਰ ਹੋਣ ਕਰਕੇ ਮੌਸਮ ਦੇ ਵਿੱਚ ਚੇਂਜ ਆ ਗਿਆ। ਵੈਸਟਰਨ ਡਿਸਟਰਬੈਂਸ ਦੇ ਵਿੱਚ ਕਾਰਨ ਇਹ ਮੌਸਮ ਦੇ ਵਿੱਚ ਬਦਲਾਅ ਆਇਆ ਹੈ। ਮੌਸਮ ਦੇ ਵਿੱਚ ਬਦਲਾਅ ਆਉਣ ਦਾ ਜਿਹੜਾ ਕਾਰਨ ਹੈ, ਉਹ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਵੈਸਟਰਨ ਡਿਸਟਰਬੈਂਸ ਹੋਈ ਹੈ, ਉਸ ਦੇ ਨਾਲ ਮੌਸਮ 'ਚ ਚੇਂਜ ਆ ਗਿਆ ਹੈ। ਅੱਜ ਕੱਲ ਜਿਹੜੀ ਹੈ ਬਹੁਤ ਜ਼ਿਆਦਾ ਬੱਦਲਵਾਰੀ ਸੀਗੀ, ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਸੀਗੀ। ਉਸੇ ਤਰ੍ਹਾਂ ਹੀ ਅੱਜ ਵੀ ਹੈ। ਅੱਜ ਥੋੜੀ ਧੁੱਪ ਜ਼ਰੂਰ ਨਿਕਲੀ ਹੈ, ਪਰ ਜਿਹੜਾ ਥੋੜੀ ਦੇਰ ਜਿਹੜਾ ਪਹਿਲੇ ਦੀ ਗੱਲ ਕਰੀਏ ਤੇ ਥੋੜੀ ਦੇਰ ਪਹਿਲੇ ਬਿਲਕੁਲ ਬੱਦਲ ਛਾਏ ਹੋਏ ਸਨ, ਮਗਰ ਹੁਣ ਥੋੜੀ ਜਿਹੀ ਧੁੱਪ ਨਿਕਲ ਆਈ ਹੈ। ਪਰ ਜੇ ਅਸੀਂ 10 ਦਿਨ ਜਿਹੜੇ ਅਗਲੇ ਨੇ ਉਹਨਾਂ ਦੀ ਗੱਲ ਕਰੀਏ ਤਾਂ ਮੌਸਮ ਬਿਲਕੁਲ ਐਸੇ ਤਰ੍ਹਾਂ ਹੀ ਬੱਦਲਵਾਈ ਰਹੇਗੀ। ਦੋ ਕੁ ਦਿਨ ਐਸੇ ਤਰ੍ਹਾਂ ਧੁੱਪ ਹਲਕੀ ਜਿਹੀ ਨਜ਼ਰ ਆਏਗੀ, ਪਰ ਜਿਹੜਾ ਬਾਕੀ ਦੇ ਦਿਨ ਹਨ ਉਹ ਬੱਦਲ ਰਹਿਣਗੇ। ਉਹ 10 ਦਿਨ ਦੇ ਬਾਅਦ ਮੌਸਮ ਦੇ ਵਿੱਚ ਬਦਲਾਵ ਆ ਜਾਏਗਾ, ਫਿਰ ਗਰਮੀ ਦਾ ਅਹਿਸਾਸ ਹੋ ਜਾਵੇਗਾ। ਜਿਸ ਤਰ੍ਹਾਂ ਮੌਸਮ ਜੇ ਟੈਂਪਰੇਚਰ ਦੀ ਗੱਲ ਕਰੀਏ ਤੇ ਟੈਂਪਰੇਚਰ 20-21 ਦੇ ਕੋਲ ਕੋਲ ਚੱਲ ਰਿਹਾ ਹੈ ਔਰ ਮਿਨੀਮਮ ਟੈਂਪਰੇਚਰ ਹੈ 8 ਡਿਗਰੀ ਜਾਂ 9 ਡਿਗਰੀ ਦੇ ਕੋਲ ਦਾ ਟੈਂਪਰੇਚਰ ਹੈ, ਜਿਸ ਦੇ ਦਾ ਮਤਲਬ ਹੈ ਕਿ ਥੋੜੀ ਜਿਹੀ ਸਰਦੀ ਉਸੇ ਤਰ੍ਹਾਂ ਹੀ ਰਹੇਗੀ ਇਹਨਾਂ ਦਿਨਾਂ ਦੇ ਵਿੱਚ। ਪਰ ਜਿਸ ਤਰ੍ਹਾਂ ਹੀ ਹੁਣ ਇਹ 10 ਦਿਨਾਂ ਤੋਂ ਬਾਅਦ ਦਾ ਮੌਸਮ ਦੀ ਗੱਲ ਤਾਂ ਨਹੀਂ ਕਰ ਸਕਦੇ, ਪਰ ਕਿਹਾ ਜਾ ਰਿਹਾ ਕਿ ਮੌਸਮ ਉਸ ਤੋਂ ਬਾਅਦ ਬਿਲਕੁਲ ਸਾਫ਼ ਹੋ ਜਾਏਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਹੈਰੀਟੇਜ ਸਟਰੀਟ ਦੇ ਵਿੱਚ ਸ਼ਰਧਾਲੂਆਂ ਦੀ ਆਮਦ, ਸੈਲਾਨੀਆਂ ਦੀ ਆਮਦ ਉਸੇ ਤਰ੍ਹਾਂ ਹੀ ਨੇ। ਸੈਲਾਨੀ ਸਪੋਰਟ ਤੇ ਖੜੇ ਹੋ ਕੇ ਤਸਵੀਰਾਂ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਰਹੇ ਨੇ, ਇੰਜੋਏ ਕਰ ਰਹੇ ਨੇ ਮੌਸਮ ਦਾ। ਇਸੇ ਤਰ੍ਹਾਂ ਹੀ ਅਸੀਂ ਸਾਰੇ ਗਰਮੀ ਨੂੰ welcome ਕਰਨ ਲਈ ਬਿਲਕੁਲ ਤਿਆਰ ਸਾਂ, ਮਗਰ ਜਿਸ ਤਰ੍ਹਾਂ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ 'ਚ ਚੇਂਜ ਆਇਆ ਹੈ, ਅਸੀਂ ਆਪਣੇ ਗਰਮ ਕੱਪੜੇ ਵੀ ਨਾ ਫੇਰ ਕੱਢ ਲਏ ਨੇ, ਦੁਬਾਰਾ ਕੱਢ ਲਏ ਨੇ। ਫਿਰ ਵੀ ਜੇ ਤੁਸੀਂ ਆਪਣਾ ਕੋਈ ਵੀ ਪਲਾਨ ਕਿਤੇ ਬਾਹਰ ਜਾਣ ਦਾ ਕਰ ਰਹੇ ਹੋ ਜਾਂ ਇੱਥੇ ਤੁਸੀਂ ਅੰਮ੍ਰਿਤਸਰ ਆਉਣਾ ਚਾਹੁੰਦੇ ਹੋ, ਤਾਂ ਮਗਰ ਇਹਨਾਂ ਦਿਨਾਂ ਦੇ ਵਿੱਚ ਆਪਣੇ ਗਰਮ ਕੱਪੜਿਆਂ ਨੂੰ ਆਪਣੇ ਨਾਲ ਰੱਖੋ, ਕਿਉਂਕਿ ਇਹ ਜਿਹੜੇ 10 ਦਿਨ ਨੇ ਉਹ ਕਾਫੀ ਤੁਹਾਨੂੰ ਮੌਸਮ ਦੇ ਵਿੱਚ ਚੇਂਜਸ ਆਏਗੀ ਔਰ ਕਾਫੀ ਸਰਦੀ ਦਾ ਅਹਿਸਾਸ ਹੋਏਗਾ। ਮਗਰ ਇਸ ਤੋਂ ਬਾਅਦ ਜਿਹੜਾ ਮੌਸਮ ਹੈ ਬਿਲਕੁਲ ਗਰਮੀ ਵੱਲ ਜਿਸ ਤਰ੍ਹਾਂ ਅਸੀਂ ਚੱਲ ਰਹੇ ਹਾਂ, ਗਰਮੀ ਆਣੀ ਸ਼ੁਰੂ ਹੋ ਜਾਏਗੀ, ਕਿਉਂਕਿ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ 20 ਤੋਂ ਲੈ ਕੇ 21 ਡਿਗਰੀ ਤੱਕ ਦਾ ਟੈਂਪਰੇਚਰ ਚੱਲ ਰਿਹਾ ਹੈ, ਜਿਹੜਾ ਕਿ ਗਰਮੀ ਦੀ ਆਮਦ ਨੂੰ welcome ਕਰਦਾ ਹੈ। ਪਰ ਨਾਲ ਨਾਲ ਜਿਹੜਾ ਮਿਨੀਮਮ ਟੈਂਪਰੇਚਰ ਹੈ 9 ਡਿਗਰੀ ਤੱਕ ਰਹਿੰਦਾ ਹੈ, ਔਰ ਕਿਉਂਕਿ 10 ਦਿਨਾਂ ਤੱਕ ਇਹ ਟੈਂਪਰੇਚਰ 9 ਡਿਗਰੀ 8 ਡਿਗਰੀ ਤੱਕ ਰਹੇਗਾ, ਇਹਦਾ ਮਤਲਬ ਹੈ ਕਿ ਸਰਦੀ ਉਸੇ ਤਰ੍ਹਾਂ ਹੀ ਰਹੇਗੀ। ਜੇ ਅਸੀਂ ਮੌਸਮ ਦੇ ਵਿੱਚ ਜਿੱਦਾਂ ਬਦਲਾਵ ਦੀ ਗੱਲ ਕਰੀਏ, ਪਹਿਲਾਂ ਅਸੀਂ ਸਿਰਫ 3 ਦਿਨ ਕਹਿ ਰਹੇ ਸਾਂ ਕਿ 3 ਦਿਨ ਤੱਕ ਮੌਸਮ ਇਸ ਤਰ੍ਹਾਂ ਦਾ ਰਹੇਗਾ, ਪਰ ਉਹ ਜਿਹੜਾ ਚੇਂਜਿਸ ਆਈਆਂ ਨੇ ਉਹ ਇਹ ਦੱਸਦੀਆਂ ਨੇ ਕਿ ਮੌਸਮ ਵਿਭਾਗ ਮੁਤਾਬਿਕ ਕਿ ਸਾਨੂੰ ਜਿਹੜੇ ਆਉਣ ਵਾਲੇ 10 ਦਿਨ ਹੈ ਐਸੇ ਤਰ੍ਹਾਂ ਹੀ ਮੌਸਮ ਦੇ ਨਾਲ ਦੋ ਚਾਰ ਹੋਣਾ ਪਏਗਾ। ਸਾਨੂੰ ਗਰਮੀ ਦਾ ਜਿਹੜਾ ਇੰਤਜ਼ਾਰ ਸੀਗਾ ਉਹ ਥੋੜਾ ਜਿਹਾ ਅੱਗੇ ਪੈ ਜਾਏਗਾ, ਯਾਨੀ ਕਿ ਸਾਡੀ ਜਿਹੜਾ ਇੰਤਜ਼ਾਰ ਸੀਗਾ ਥੋੜਾ ਲੇਟ ਹੋ ਜਾਏਗਾ। ਸੋ ਸਰਦੀ ਦਾ ਅਹਿਸਾਸ ਜਿਹੜਾ ਹੈ ਸਾਨੂੰ ਹਜੇ 10 ਦਿਨ ਤੱਕ ਹੋਰ ਰਹੇਗਾ, ਕਿਉਂਕਿ ਜਿਹੜੇ 10 ਦਿਨ ਨੇ ਉਹਨਾਂ ਦੇ ਵਿੱਚ ਵੈਸਟਰਨ ਡਿਸਟਰਬੈਂਸ ਕਰਕੇ ਮੌਸਮ ਦੇ ਵਿੱਚ ਬਦਲਾਵ ਆਏਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜੇ 10 ਦਿਨ ਨੇ ਉਹਨਾਂ ਦੇ ਵਿੱਚ ਬੱਦਲਵਾਈ ਛਾਈ ਰਹੇਗੀ, ਹਲਕੀ ਹਲਕੀ ਠੰਡ ਵੀ ਰਹੇਗੀ, ਹਲਕੀ ਹਲਕੀ ਧੁੱਪ ਜ਼ਰੂਰ ਨਿਕਲੇਗੀ, ਪਰ ਜਿਹੜਾ ਹੈ ਮੌਸਮ ਬਹੁਤ ਸਰਦ ਰਹੇਗਾ। ਜੋ ਰਾਤਾਂ ਬਹੁਤ ਜ਼ਿਆਦਾ ਠੰਡੀਆਂ ਰਹਿਣਗੀਆਂ। ਜੇ ਅਸੀਂ ਕੜਾਕੇ ਦੀ ਸਰਦੀ ਦੀ ਗੱਲ ਕਰੀਏ, ਪਰ ਉਹ ਤਾਂ ਨਹੀਂ ਕਹਿ ਸਕਦੇ, ਪਰ ਸਰਦੀ ਦਾ ਅਹਿਸਾਸ, ਸਰਦੀ ਇਸੇ ਤਰ੍ਹਾਂ ਹੀ ਰਹੇਗੀ। ਸਵੈਟਰ ਅਸੀਂ ਪਾ ਕੇ ਨਿਕਲਾਂਗੇ, ਪਰ ਜੇ ਅਸੀਂ ਗੱਲ ਕਰੀਏ ਜੈਕਟਸ ਦੀ, ਜੈਕਟਸ ਜਾਂ ਹੋਰ ਗਰਮ ਕੱਪੜਿਆਂ ਦੀ, ਉਹਨਾਂ ਨੂੰ ਅਸੀਂ ਅਲਵਿਦਾ ਕਹਿ ਚੁੱਕੇ ਹਾਂ, ਪਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਫਿਰ ਵੀ ਨਾਲ ਲੈ ਕੇ ਚੱਲਣਾ ਪਏਗਾ। ਜੇ ਅਸੀਂ ਦੂਰ ਦੁਰਾਡੇ ਜਾਣਾ ਚਾਹੁੰਦੇ ਹਾਂ ਜਾਂ ਦੂਰੋਂ ਇੱਥੇ ਕੋਈ ਅੰਮ੍ਰਿਤਸਰ ਆਉਣਾ ਚਾਹੁੰਦਾ ਹੈ, ਤੇ ਮੌਸਮ ਦੇ ਮੁਤਾਬਿਕ ਆਪਣੇ 10 ਦਿਨਾਂ ਤੱਕ ਜਿਹੜੇ ਨੇ ਕੱਪੜੇ ਉਹ ਗਰਮ ਕੱਪੜੇ ਰੱਖਣੇ ਪੈਣਗੇ, ਤਾਂ ਹੀ ਕੀ ਕਹਿੰਦੇ ਜਿਸ ਤਰ੍ਹਾਂ ਮੌਸਮ ਵਿਭਾਗ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਜਿਹੜੇ 10 ਦਿਨ ਨੇ, 10 ਦਿਨਾਂ ਦੇ ਵਿੱਚ ਮੌਸਮ ਇਸ ਤਰ੍ਹਾਂ ਦਾ ਹੀ ਰਹੇਗਾ। 20-21 ਡਿਗਰੀ ਟੈਂਪਰੇਚਰ ਮੈਕਸਿਮਮ ਰਹੇਗਾ ਔਰ 9 ਡਿਗਰੀ ਦਾ ਟੈਂਪਰੇਚਰ ਰਹੇਗਾ, ਮਿਨੀਮਮ ਟੈਂਪਰੇਚਰ ਰਹੇਗਾ। ਬੱਦਲ ਜਿਹੜੇ ਨੇ ਉਹ ਰਹਿਣਗੇ, ਬੱਦਲ ਛਾਏ ਰਹਿਣਗੇ, ਜਿਸ ਕਰਕੇ ਸਰਦੀ ਦਾ ਅਹਿਸਾਸ ਹੋਏਗਾ। ਧੁੱਪ ਕਿਤੇ ਕਿਤੇ ਨਿਕਲੇਗੀ, ਪਰ ਫਿਰ ਵੀ 10 ਦਿਨਾਂ ਤੋਂ ਬਾਅਦ ਦਾ ਮੌਸਮ ਸਾਫ਼ ਹੋਣ ਦੀ ਸੰਭਾਵਨਾ ਹੈ।
ਠੀਕ ਆ, ਵਧੀਆ ਵਾ। ਧੁੱਪ ਕੱਲ ਬੱਦਲਵਾਈ ਸੀ, ਬਾਹਰ ਛਿੱਟਾਂ ਵੀ ਪੈ ਗਈਆਂ ਤੇ ਬਹੁਤ ਵਧੀਆ ਮੌਸਮ ਹੁਣ, ਠੀਕ ਆ ਜੀ।
ਆਉਣ ਵਾਲੇ 10 ਦਿਨ ਕਹਿੰਦੇ ਇਸੇ ਤਰ੍ਹਾਂ ਦਾ ਮੌਸਮ ਰਹੇਗਾ।
ਚੰਗੀ ਗੱਲ ਹੀ ਰਹੇਗਾ, ਵਧੀਆ ਵਾ। ਮੈਂ USA ਤੋਂ ਆਇਆ, ਦਰਬਾਰ ਸਾਹਿਬ ਮੱਥਾ ਟੇਕਣ ਆਇਆ, ਇਸੇ ਕਰਕੇ ਆਇਆ ਵੀ ਦਿਨ ਬਹੁਤ ਵਧੀਆ ਨੇ, ਵਧੀਆ ਚੜ੍ਹਦੀ ਕਲਾ ਬਸ, ਓਕੇ।
ਦੇਖੋ, ਅਸੀਂ ਆਏ ਬਾਹਰ ਤੋਂ, ਬਟ ਹੁਣ ਇਸ ਟਾਈਮ ਲੁਧਿਆਣੇ ਤੋਂ ਆਏ ਤੇ ਜ਼ਿਆਦਾ ਮੌਸਮ ਦਾ ਮੈਨੂੰ ਇੱਥੇ ਬਟ ਮੌਸਮ ਚੇਂਜ ਤੇ ਕਾਫੀ ਹੋ ਗਿਆ ਹੈ। ਹਾਂ, ਤੇ ਹੁਣ ਤੇ ਪਿੱਛੇ ਗਰਮੀ ਹੋ ਗਈ ਸੀ, ਫਿਰ ਥੋੜਾ ਜਿਹਾ ਮੌਸਮ ਠੰਡਾ ਹੋ ਗਿਆ, ਹੁਣ ਦੁਬਾਰਾ ਗਰਮੀ ਸ਼ੁਰੂ ਹੋ ਗਈ ਹੈ।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.